ਧੰਨ ਵਾਹਿਗੁਰੂ ਸਾਹਿਬ ਜੀ। ਮਹਿਲਾ ਪਹਿਲਾ ਸ਼ਲੋਕ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਏ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਰਾਜ ਰੰਗ ਮਾਲ ਰੰਗ, ਰੰਗ ਰਤਾ ਨੱਚੇ ਨੰਗ। ਨਾਨਕ ਠੱਗਿਆ ਮੁਠਾ ਜਾਏ, ਬਿਨ ਨਾਵੈ ਪਤ ਗਿਆ ਗਵਾਏ। ਮਹਿਲਾ ਪਹਿਲਾ। ਕਿਆ ਖਾਧੇ ਕਿਆ ਪਹਿੰਦੇ ਹੋਏ, ਜਾ ਮਨ ਨਾਹੀ ਸੱਚਾ ਸੋਏ। ਕਿਆ ਮੇਵਾ ਕਿਆ ਘਿਓ ਗੁੜ ਮੀਠਾ, ਕਿਆ ਮੈਦਾ ਕਿਆ ਮਾਸ। ਕਿਆ ਕੱਪੜ ਕਿਆ ਸੇਜ ਸੁਖਾਲੀ, ਕੀਜੈ ਭੋਗ ਵਿਲਾਸ। ਕਿਆ ਲਸ਼ਕਰ ਕਿਆ ਨੇਵ ਖਵਾਸੀ, ਆਵੈ ਮੈਲੀ ਵਾਸ। ਨਾਨਕ ਸੱਚੇ ਨਾਮ ਬਿਨ ਸਭੇ ਢੋਲ ਬਿਨਾਸ਼। ਪਵੜੀ। ਜਾਤੀ ਦੇ ਕਿਆ ਹੱਥ ਸੱਚ ਪਰਖੀਐ, ਮੋਹਰਾ ਹੋਵੈ ਹੱਥ ਮਰੀਐ ਚਖੀਐ। ਸੱਚੇ ਕੀ ਸਰਕਾਰ ਜੁਗ ਜੁਗ ਜਾਣੀਐ, ਹੁਕਮ ਮੰਨੇ ਸਿਰਦਾਰ ਦਰ ਦੀਵਾਣੀਐ। ਫੁਰਮਾਨੀ ਹੈ ਕਾਰ ਖਸਮ ਪਠਾਇਆ, ਤਵਲ ਬਾਝ ਵਿਚਾਰ ਸ਼ਬਦ ਸੁਣਾਇਆ। ਇਕ ਹੋਏ ਅਸਵਾਰ ਇਕ ਨਾ ਸਾਖਤੀ, ਇਕਨੀ ਬੰਦੇ ਭਾਰ ਇਕ ਨਾ ਤਾਖਤੀ। ਇਕ ਹੋਏ ਅਸਵਾਰ ਇਕ ਨਾ ਸਾਖਤੀ, ਇਕਨੀ ਬੱਧੇ ਭਾਰ ਇਕ ਨਾ ਤਾਖਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੇ ਉਚਾਰਨ ਕੀਤੇ ਹੋਏ ਪਾਵਨ ਸ਼ਲੋਕ, ਉਹਨਾਂ ਦੀ ਉਚਾਰਨ ਕੀਤੀ ਹੋਈ ਪੌੜੀ, ਇਹ ਪਾਵਨ ਅੰਕ 142 ਦੇ ਉੱਪਰ ਅੰਕਿਤ ਹਨ। ਗੁਰੂ ਸੰਗਤ ਜੀ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਸਾਡੇ ਤੇ ਮਿਹਰਮਤ ਕੀਤੀ, ਸਾਡੇ ਤੇ ਦਇਆ ਕੀਤੀ, ਸਾਨੂੰ ਇਹ ਮਨੁੱਖਾ ਜਨਮ ਬਖਸ਼ਿਸ਼ ਕੀਤਾ। ਔਰ ਕਾਹਦੇ ਵਾਸਤੇ ਕੀਤਾ, ਇਹ ਵੀ ਗੁਰੂ ਸਾਹਿਬ ਜੀ ਨੇ ਬਾਣੀ ਵਿੱਚ ਸਪਸ਼ਟ ਕੀਤਾ ਹੈ। ਮੇਰੇ ਸਤਿਗੁਰੂ ਕਹਿੰਦੇ, ਭਈ ਪ੍ਰਾਪਤ ਮਾਨੁਖ ਦੇਹੁਰੀਆ। ਕਾਹਦੇ ਵਾਸਤੇ ਮਿਲਿਆ? ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਫਿਰ ਮਨੁੱਖ ਨੇ ਸੋਚਿਆ ਰੱਬ ਦੀ ਪ੍ਰਾਪਤੀ ਕਰਨੀ ਹੈ, ਬਾਹਰੀ ਤੌਰ ਤੇ ਕਰਮ ਕਾਂਡਾਂ ਦੇ ਵਿੱਚ ਰੁੱਝ ਗਿਆ। ਫਿਰ ਸਤਿਗੁਰੂ ਸਮਝਾਇਆ, ਕਹਿੰਦੇ ਅਵਰ ਕਾਜ ਤੇਰੇ ਕਿਤੇ ਨਾ ਕਾਮ। ਤੇ ਸਤਿਗੁਰੂ ਜੀ ਕੀ ਕਰੀਏ? ਕਹਿੰਦੇ ਮਿਲ ਸਾਧ ਸੰਗਤ ਭਜ ਕੇਵਲ ਨਾਮ। ਗੁਰੂ ਕਾ ਸੰਗ ਕਰ, ਗੁਰੂ ਕੀ ਬਾਣੀ ਪੜ੍ਹਨਾ ਕਰ, ਉਹਨੂੰ ਸਮਝਣਾ ਕਰ, ਉਹਨੂੰ ਜੀਵਨ ਦੇ ਵਿੱਚ ਅਮਲੀ ਤੌਰ ਤੇ ਲਿਆਉਣਾ ਕਰ, ਤੇ ਤੇਰੇ ਜੀਵਨ ਦੇ ਵਿੱਚ ਤਬਦੀਲੀ ਆਏਗੀ। ਬੜੀ ਮੁਸ਼ਕਲ ਦੇ ਨਾਲ, ਬੜੀ ਕਠਿਨਾਈ ਦੇ ਨਾਲ ਇਹ ਮਨੁੱਖਾ ਜਨਮ ਸਾਨੂੰ ਪ੍ਰਾਪਤ ਹੋਇਆ। ਸਾਨੂੰ ਚਾਹੀਦਾ ਸਦੀਵੀ ਸੁੱਖ। ਗੁਰੂ ਸਾਹਿਬ ਮਹਾਰਾਜ ਨੇ ਸਪਸ਼ਟ ਕੀਤਾ, ਕਹਿੰਦੇ ਜੋ ਸੁਖ ਕੋ ਚਾਹੈ ਸਦਾ ਸਰਣ ਰਾਮ ਕੀ ਲੇ, ਕਹੋ ਨਾਨਕ ਸੁਣ ਰੇ ਮਨਾ ਦੁਰਲਭ ਮਾਨੁਖ ਦੇਹ। ਦੁਰਲਭ ਕਹਿੰਦੇ ਜਿਹੜੀ ਚੀਜ਼ ਨਾ ਕਠਿਨਾਈ ਦੇ ਨਾਲ ਪ੍ਰਾਪਤ ਹੁੰਦੀ ਹੈ, ਬੜੀ ਮੁਸ਼ਕਲ ਦੇ ਨਾਲ, ਕਈ ਜਨਮਾਂ ਵਿੱਚੋਂ ਅਸੀਂ ਭਟਕ ਕੇ ਇਹ ਮਨੁੱਖਾ ਦੇਹੀ ਦੇ ਵਿੱਚ ਆਏ ਹਾਂ, ਤੇ ਇਹਦੇ ਵਿੱਚ ਆ ਕੇ ਪਰਮੇਸ਼ਰ ਦੀ ਭਗਤੀ ਕਰਨੀ। ਪਰ ਮੇਰੇ ਸਤਿਗੁਰੂ ਜੀ ਨੇ ਬੜੀ ਘਾਲਣਾ ਘਾਲੀ, ਸਾਨੂੰ ਆਖਿਆ ਗ੍ਰਸਤ ਵਿੱਚ ਰਹੋ, ਗ੍ਰਸਤ ਦੇ ਫਰਜ਼ਾਂ ਦੀ ਪਾਲਣਾ ਕਰੋ, ਕਿਰਤ ਕਰੋ ਤੇ ਕਿਰਤ ਕਰਦਿਆਂ ਕੀਰਤੀ ਕਰੋ ਪਰਮੇਸ਼ਰ ਅਕਾਲ ਪੁਰਖ ਦੀ, ਉਹਦੇ ਗੁਣਾਂ ਨੂੰ ਗਾਇਨ ਕਰੋ ਤੇ ਆਪਣੇ ਜੀਵਨ ਨੂੰ ਸਫਲਾਉਣ ਦਾ ਯਤਨ ਕਰੋ। ਸਤਿਗੁਰੂ ਕਹਿੰਦੇ ਸਫਲ ਜੀਵਨ ਉਸ ਮਨੁੱਖ ਦਾ ਹੀ ਹੈ। ਸਫਲ ਜਨਮ ਤਿਸ ਕਾ ਜਗ ਭੀਤਰ, ਸਾਧ ਸੰਗ ਨਾਉ ਜਾਪੇ, ਸਗਲ ਮਨੋਰਥ ਤਿਸ ਕੇ ਪੂਰਨ, ਜਿਸ ਦਇਆ ਕਰੇ ਪ੍ਰਭ ਆਪੇ। ਜੇ ਇਸ ਮਨੁੱਖਾ ਜਨਮ ਦੇ ਵਿੱਚ ਆ ਕੇ ਅਕਾਲ ਪੁਰਖ ਪਰਮੇਸ਼ਰ ਨਾਲ ਸਾਂਝ ਨਹੀਂ ਬਣੀ ਤੇ ਸਦੀਵੀ ਸੁੱਖ ਚਾਹੀਦਾ ਹੈ। ਪਰ ਇਹ ਵੀ ਆ ਕਿ ਬੜੀ ਮੁਸ਼ਕਲ ਦੇ ਨਾਲ ਮਨੁੱਖਾ ਜਨਮ ਮਿਲਿਆ, ਤੇ ਇਸ ਕਰਕੇ ਸ਼ਰਨ ਰਾਮ ਕੀ ਲੇ, ਉਸ ਪ੍ਰਭੂ ਦੀ ਸ਼ਰਨ ਵਿੱਚ ਆ, ਬਾਣੀ ਨੂੰ ਪੜ੍ਹਨਾ ਕਰ, ਬਾਣੀ ਦੇ ਵਿੱਚ ਦਿੱਤੇ ਹੋਏ ਸੰਦੇਸ਼, ਉਪਦੇਸ਼, ਹੁਕਮ ਉਹਨੂੰ ਜ਼ਿੰਦਗੀ ਦੇ ਵਿੱਚ ਕਮਾਉਣਾ ਕਰ, ਤੇ ਜਿਨ੍ਹਾਂ ਨੇ ਜੀਵਨ ਦੇ ਵਿੱਚ ਕਮਾਇਆ ਉਹਨਾਂ ਦਾ ਜੀਵਨ ਬਣ ਗਿਆ। ਅੱਜ ਦੇ ਇਸ ਸ਼ਲੋਕ ਵਿੱਚ ਗੁਰੂ ਸਾਹਿਬ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਆਓ ਸਤਿਗੁਰੂ ਦੀ ਕਿਰਪਾ ਨਾਲ ਵਿਚਾਰ ਸਾਂਝੀ ਕਰਨ ਦਾ ਯਤਨ ਕਰੀਏ। ਸਾਹਿਬ ਕਹਿੰਦੇ ਸੋ ਜੀਵਿਆ ਜਿਸ ਮਨ ਵਸਿਆ ਸੋਏ। ਉਹੀ ਮਨੁੱਖ ਆਤਮਿਕ ਤੌਰ ਤੇ ਜੀਂਦਾ ਹੈ। ਜਿਸ ਮਨ, ਇੱਥੇ ਮਨ ਦੇ ਨੰਨੇ ਨੂੰ ਸਿਆਰੀਏ, ਜਿਹਦੇ ਮਨ ਦੇ ਵਿੱਚ ਸੱਚਾ ਅਕਾਲ ਪੁਰਖ ਪਰਮੇਸ਼ਰ ਵਸਿਆ ਹੋਇਆ ਹੈ। ਸਰੀਰ ਤੌਰ ਤੇ ਤਾਂ ਸਾਰੇ ਆਪਾਂ ਜੀਂਦੇ ਹਾਂ, ਪਰ ਗੁਰੂ ਸਾਹਿਬ ਕਹਿੰਦੇ ਆਤਮਿਕ ਤੌਰ ਤੇ ਤੁਸੀਂ ਮਰ ਗਏ। ਜਿਨ੍ਹਾਂ ਨੇ ਪਰਮੇਸ਼ਰ ਨੂੰ ਭੁਲਾ ਦਿੱਤਾ ਹੈ, ਜਿਨ੍ਹਾਂ ਦੇ ਹਿਰਦੇ ਘਰ ਦੇ ਵਿੱਚ ਪਰਮੇਸ਼ਰ ਨਹੀਂ ਵਸਿਆ, ਉਹ ਆਤਮਿਕ ਮੌਤੇ ਮਰ ਗਏ ਆ। ਤੇ ਜਿਨ੍ਹਾਂ ਦੇ ਵਸਿਆ, ਕਹਿੰਦੇ ਉਹ ਆਤਮਿਕ ਤੌਰ ਤੇ ਜੀਂਦੇ ਹਨ। ਆਖਾਂ ਜੀਵਾਂ ਬਿਸਰੇ ਮਰ ਜਾਉ। ਸਤਿਗੁਰੂ ਕਿਰਪਾ ਕਰ ਰਿਹਾ, ਕਹਿੰਦੇ ਸੋ ਜੀਵਿਆ ਜਿਸ ਮਨ ਵਸਿਆ ਸੋਏ। ਜਿਹਦੇ ਮਨ ਦੇ ਵਿੱਚ, ਉਹ ਹਿਰਦੇ ਵਿੱਚ ਪਰਮੇਸ਼ਰ ਵਸਦਾ ਹੈ। ਹੋ ਸਕਦਾ ਹੈ ਕਿ ਬੰਦਾ ਬੜਾ ਸੋਹਣਾ ਹੋਵੇ, ਬੜੀ ਵੱਡੀ ਕੁੱਲ ਦਾ ਮਾਲਕ ਹੋਵੇ, ਬੜਾ ਗਿਆਨੀ ਹੋਵੇ, ਬੜਾ ਚਤਰ ਹੋਵੇ, ਪਰ ਜੇ ਪ੍ਰਮਾਤਮਾ ਨਾਲ ਪਿਆਰ ਨਹੀਂ ਨਾ, ਜੇ ਪਰਮਾਤਮਾ ਮਨ ਵਿੱਚ ਨਹੀਂ ਵਸਿਆ, ਸਤਿਗੁਰੂ ਕਹਿੰਦੇ ਉਹ ਤਾਂ ਡੈੱਡ ਬੋਡੀ ਹੈ, ਇੱਕ ਲੋਥ ਹੈ, ਇੱਕ ਲਾਸ਼ ਹੈ। ਕਹਿੰਦੇ ਭਾਈ ਜੇ ਪ੍ਰਮਾਤਮਾ ਅਕਾਲ ਪੁਰਖ ਦੇ ਯਾਦ ਤੇਰੇ ਹਿਰਦੇ ਵਿੱਚ ਨਹੀਂ ਹੈ, ਸਾਹਿਬ ਕਹਿੰਦੇ ਅਤ ਸੁੰਦਰ ਕੁਲੀਨ ਚਤਰ ਮੁਖ ਇਆਨੀ ਧਨਵੰਤ, ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਜੇ ਪਰਮੇਸ਼ਰ ਨਾਲ ਪਿਆਰ ਨਹੀਂ ਹੈ ਤੇ ਆਤਮਿਕ ਤੌਰ ਤੇ ਤਾਂ ਹੀ ਜੀਂਦਾ ਹੈ ਕਿਉਂਕਿ ਤੇਰੇ ਹਿਰਦੇ ਵਿੱਚ ਪਰਮੇਸ਼ਰ ਵਸਿਆ। ਸਤਿਗੁਰੂ ਕਹਿੰਦੇ ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਏ। ਨਾਮ ਤੋਂ ਬਿਨਾਂ ਕੀ ਜ਼ਿੰਦਗੀ ਹੈ? ਪਰਮੇਸ਼ਰ ਦੀ ਭਗਤੀ ਤੋਂ ਬਗੈਰ ਕੀ ਜ਼ਿੰਦਗੀ ਹੈ? ਸਾਰੀ ਜ਼ਿੰਦਗੀ ਮਨੁੱਖ ਦੀ ਨਿਕਲ ਜਾਂਦੀ ਸਾਧ ਸੰਗਤ ਜੀ। ਸਤਿਗੁਰੂ ਕਹਿੰਦੇ ਉਹ ਜੀਂਦਾ ਹੈ। ਆ ਸ਼ਬਦ ਪੜ੍ਹਦੇ ਨਾ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦਾ, ਕਹਿੰਦੇ ਭਾਈ ਸਾਰਿਆਂ ਨੇ ਸੰਸਾਰ ਤੋਂ ਚਲੇ ਜਾਣਾ, ਰਹਿਣ ਨਾ ਪਾਵਹਿ ਸੁਰ ਨਰ ਦੇਵਾ, ਊਠ ਸਿਧਾਰੇ ਕਰ ਮੁਨ ਜਨ ਸੇਵਾ। ਪਰ ਉਹ ਹਮੇਸ਼ਾ ਹੀ ਜੀਂਦੇ ਦਿਖਦੇ ਆ। ਕਹਿੰਦੇ ਭਾਈ ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਵਸਦਾ ਹੈ। ਗੁਰੂ ਸਾਹਿਬ ਮਹਾਰਾਜ ਕਹਿੰਦੇ ਰਹਿਣ ਨਾ ਪਾਵਹਿ ਸੁਰ ਨਰ ਦੇਵਾ, ਊਠ ਸਿਧਾਰੇ ਕਰ ਮੁਨ ਜਨ ਸੇਵਾ, ਜੀਵਤ ਪੇਖੇ। ਉਹ ਹਮੇਸ਼ਾ ਜੀਂਦੇ ਦੇਖੇ ਜਾਂਦੇ ਆ ਆਤਮਿਕ ਤੌਰ ਤੇ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨੀ ਦਰਸ਼ਨ ਪਾਇਆ। ਦੁਨੀਆ ਦੇ ਵਿੱਚ ਜੋ ਆਇਆ ਚਲੇ ਜਾਏਗਾ। ਬਾਦਸ਼ਾਹ ਸ਼ਾਹ ਵਪਾਰੀ ਮਰਨਾ, ਜੋ ਦਿਸੇ ਸੋ ਕਾਲੇ ਖਰਨਾ। ਮੌਤ ਨੇ ਖਰ ਲੈਣਾ, ਉਹਨੂੰ ਖੜੇ ਲੈ ਜਾਣਾ ਹੈ। ਜੋ ਦਿਸੇ ਸੋ ਕਾਲੇ ਖਰਨਾ। ਮਨੁੱਖ ਕੀ ਕਰਦਾ? ਕੂੜੇ ਮੋਹ ਲਪਟ ਲਪਟਾਨਾ, ਛੋੜ ਚੱਲਿਆ ਤਾਂ ਫਿਰ ਪਛਤਾਨਾ। ਤੇ ਜਦੋਂ ਲੱਗਦਾ ਕਿ ਮੌਤ ਨੇੜੇ ਆ ਗਈ ਤੇ ਮੈਂ ਤਾਂ ਕੁਛ ਕੀਤਾ ਹੀ ਨਹੀਂ ਹੈ, ਮੈਂ ਤਾਂ ਜਪਿਆ ਹੀ ਨਹੀਂ ਹੈ, ਤੇ ਪਛਤਾਉਂਦਾ ਹੈ ਮੈਂ ਹੁਣ ਕਰ ਲਵਾਂ। ਗੁਰੂ ਸਾਹਿਬ ਕਹਿੰਦੇ ਛੋੜ ਚੱਲਿਆ ਤਾਂ ਫਿਰ ਪਛਤਾਣਾ। ਪਰ ਸਾਨੂੰ ਜਾਚ ਦੱਸੀ ਹੈ, ਕਹਿੰਦੇ ਅਰਦਾਸ ਕਰੋ, ਕਿਰਪਾ ਨਿਧਾਨ ਨਾਨਕ ਕੋ ਕਰੋ ਦਾਤ, ਨਾਮ ਤੇਰਾ ਜਪੀ ਦਿਨ ਰਾਤ। ਹੇ ਸਤਿਗੁਰੂ ਮੈਂ ਤੇਰਾ ਦਿਨ ਰਾਤ ਨਾਮ ਜਪਾਂ। ਤੇ ਜਿਹੜੇ ਜਪਦੇ ਆ ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿ ਰਿਹਾ, ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਏ। ਜੇ ਜੀਵੈ, ਜੇ ਨਾਮ ਤੋਂ ਬਿਨਾਂ ਜੀਂਦਾ ਵੀ ਹੈ ਨਾ, ਪਤ ਲੱਥੀ ਜਾਏ, ਇੱਜ਼ਤ ਨਹੀਂ ਹੈ, ਇੱਜ਼ਤ ਗਵਾ ਕੇ ਜਾਂਦਾ ਹੈ। ਹਾਂ, ਦੁਨੀਆ ਦੇ ਵਿੱਚ ਤਾਂ ਥੋੜ੍ਹੀ ਬਹੁਤੀ ਅਨਾਉਂਸਮੈਂਟ ਹੋ ਜਾਏਗੀ, ਸ਼ਰਧਾਂਜਲੀਆਂ ਦਿੱਤੀਆਂ ਜਾਣਗੀਆਂ ਝੂਠੀਆਂ ਮੂਠੀਆਂ, ਜਿਹੜੇ ਜੀਵਨ ਵਿੱਚ ਕੁਛ ਨਹੀਂ ਹੁੰਦਾ ਤੇ ਉਹਨੂੰ ਵੀ ਗੁਰਮੁਖ ਬਣਾਇਆ ਜਾਂਦਾ ਹੈ। ਇਹ ਸਾਡੀ ਕੌਮ ਦੀ, ਸਾਡੇ ਸਮਾਜ ਦੀ ਬੜੀ ਹੀ ਦੁਖਾਂਤ ਦੀ ਗੱਲ ਹੈ ਕਿ ਅਸੀਂ ਜੋ ਸੱਚ ਹੈ, ਸੱਚ ਨੂੰ ਲਾਂਭੇ ਕਰਕੇ ਝੂਠ ਦਾ ਉਸ ਵੇਲੇ ਬੋਲਬਾਲਾ ਕਰਦੇ ਆ। ਸ਼ਰਧਾਂਜਲੀਆਂ ਦਿੱਤੀਆਂ ਜਾਂਦੀਆਂ, ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਜਿਹੜਾ ਕਦੇ ਗੁਰਦੁਆਰੇ ਨਹੀਂ ਆਇਆ, ਜਿਹੜਾ ਬੰਦਾ ਕਦੇ ਗੁਰਦੁਆਰੇ ਆ ਕੇ ਮੱਥਾ ਹੀ ਨਹੀਂ ਟੇਕਿਆ। ਸਤਿਗੁਰੂ ਕੀ ਕਹਿੰਦੇ ਆ? ਕਹਿੰਦੇ ਜੇ ਜੀਵੈ ਪਤ ਲੱਥੀ ਜਾਏ। ਜੇ ਉਹ ਜੀਂਦਾ ਵੀ ਹੈ ਨਾ, ਨਾਮ ਤੋਂ ਬਿਨਾਂ ਇੱਜ਼ਤ ਗਵਾ ਕੇ ਜਾਂਦਾ ਹੈ। ਫੈਸਲਾ ਗੁਰਬਾਣੀ ਕਰ ਰਹੀ ਹੈ, ਸਤਿਗੁਰੂ ਮਹਾਰਾਜ ਸਮਝਾ ਰਹੇ ਆ, ਕਹਿੰਦੇ ਜੇ ਜੀਵੈ ਪਤ ਲੱਥੀ ਜਾਏ, ਤੇ ਉਹ ਪਰਮੇਸ਼ਰ ਤਾਂ ਜਨਮ ਮਰਨ ਕੱਟ ਦਿੰਦਾ, ਬਖਸ਼ਿਸ਼ ਕਰਦਾ ਹੈ। ਆ ਸ਼ਾਮੀ ਜੇ ਮੈਨੂੰ ਫੋਨ ਆਏ ਇੱਕ ਕਥਾਵਾਚਕ ਮਿੱਤਰ ਸਾਡੇ, ਕਹਿੰਦੇ ਜੀ ਇੱਕ ਸਾਖੀ ਨਹੀਂ ਯਾਦ ਆ ਰਹੀ ਗੁਰੂ ਗੋਬਿੰਦ ਸਿੰਘ ਜੀ ਦੀ, ਨਾਮ ਇੱਕ ਸਿੰਘ ਦਾ ਲਿਆ ਕਿ ਉਹਦੇ 14 ਜਨਮ ਗੁਰੂ ਸਾਹਿਬ ਜੀ ਨੇ ਸੁਪਨੇ ਵਿੱਚ ਕੱਢ ਦਿੱਤੇ। ਮੈਂ ਤੁਸੀਂ ਕਿਹੜੇ ਭੁਲੇਖੇ ਵਿੱਚ ਹੋ? ਰੋਜ਼ ਪੜ੍ਹਦੇ ਹਾਂ ਆਪਾਂ, 14 ਜਨਮਾਂ ਦੀ ਗੱਲ, ਤੇਰਾ ਜਨਮ ਮਰਨ ਕੱਟ ਦੇਗਾ। ਕਹਿੰਦੇ ਦਰਸ਼ਨ ਪਰਸਿਆ ਗੁਰੂ ਕੇ ਜਨਮ ਮਰਨ ਦੁੱਖ ਜਾਏ। ਤੇ ਇਹ ਤਾਂ ਗੁਰੂ ਮਹਾਰਾਜ ਕਿਰਪਾ ਕਰਦੇ ਆ। ਤੇ ਇਹ ਕੋਈ ਗਿਣਤੀ ਦੇ ਥੋੜ੍ਹੇ ਗੁਰੂ ਸਾਹਿਬ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ। ਸਾਡੀ ਬਾਣੀ ਪ੍ਰਮੁੱਖ ਹੈ, ਬਾਣੀ ਸਾਡੇ ਜੀਵਨ ਦਾ ਆਧਾਰ ਹੈ। ਸਤਿਗੁਰੂ ਕਹਿੰਦੇ ਜੇ ਨਾਮ ਤੋਂ ਬਿਨਾਂ ਮਨੁੱਖ ਜੀਂਦਾ ਹੈ ਨਾ, ਤੇ ਉਹ ਇੱਜ਼ਤ ਗਵਾ ਕੇ ਜਾਂਦਾ ਹੈ। ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਨਾਮ ਨੂੰ ਛੱਡ ਕੇ ਜੋ ਖਾਂਦਾ ਨਾ ਸਭ ਕੁਝ ਹਰਾਮ ਹੈ। ਗੁਰੂ ਸਾਹਿਬ ਕਹਿੰਦੇ ਨਾਮ ਬਿਨਾਂ ਜੋ ਪਹਿਰੇ ਖਾਏ ਜਿਉ ਕੂਕਰ ਜੂਠਣ ਮੈਂ ਪਾਏ। ਕਹਿੰਦੇ ਜਿਹੜੇ ਨਾਮ ਨੂੰ ਛੱਡ ਕੇ ਨਾ ਖਾਂਦੇ ਆ, ਰੱਬ ਦਾ ਸ਼ੁਕਰ ਨਹੀਂ ਕਰਦੇ, ਨਾਮ ਕੱਪੜੇ ਵੀ ਪਾ ਰਹੇ ਆ, ਰੱਬ ਦਾ ਸ਼ੁਕਰ ਨਹੀਂ ਕਰਦੇ, ਨਾਮ ਬਿਨਾਂ ਜੋ ਪਹਿਰੇ ਖਾਏ ਉਹ ਇੱਦਾਂ ਹੈ ਜਿੱਦਾਂ ਕੁੱਤਾ ਜਿਹੜਾ ਨਾ ਜੂਠ ਦੇ ਵਿੱਚ ਮੂੰਹ ਮਾਰਦਾ, ਜਿਉਂ ਕੂਕਰ ਜੂਠਣ ਮੈਂ ਪਾਏ। ਨਾਮ ਬਿਨਾਂ ਜੇਤਾ ਬਿਹਾਰ, ਨਾਮ ਤੋਂ ਬਿਨਾਂ ਜੋ ਵੀ ਅਸੀਂ ਕਰ ਰਹੇ ਹਾਂ, ਜਿਉਂ ਮਿਰਤਕ ਮਿਥਿਆ ਸ਼ਿੰਗਾਰ। ਆ ਮਿਰਤਕ ਜਿਹੜੀ ਲਾਸ਼ ਹੁੰਦੀ ਹੈ ਨਾ, ਡੈੱਡ ਬੋਡੀ ਹੁੰਦੀ, ਜੋ ਮਰਜ਼ੀ ਲਾਈ ਜਾਓ ਉਹਦੇ ਉੱਪਰ, ਜਿੰਨੇ ਮਰਜ਼ੀ ਸ਼ਾਲ ਪਾਈ ਜਾਓ, ਉਹਨੂੰ ਕੋਈ ਫਰਕ ਨਹੀਂ ਪੈਣਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਨਾਮ ਤੋਂ ਬਿਨਾਂ ਇੱਜ਼ਤ ਨਹੀਂ ਮਿਲਣੀ। ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਹੁਣ ਪਿਆਰ ਕਿਹਦੇ ਨਾਲ ਕਰਦਾ ਹੈ? ਰਾਜ ਰੰਗ ਮਾਲ ਰੰਗ, ਰੰਗ ਰਤਾ ਨੱਚੇ ਨੰਗ। ਰੰਗ ਦਾ ਇੱਥੇ ਅਰਥ ਹੈ ਪਿਆਰ। ਰਾਜ ਦੇ ਨਾਲ ਪਿਆਰ ਕਰਦਾ ਹੈ, ਰਾਜ ਭਾਗ ਹੈ ਮੇਰੇ ਕੋਲ, ਮਾਲ ਹੈ ਮੇਰੇ ਕੋਲ, ਧਨ ਦੌਲਤ ਹੈ। ਰੰਗ ਰਾਤਾ ਨੱਚੇ ਨੰਗ, ਇਹ ਆਮ ਸ਼ਬਦ ਵਰਤਿਆ ਜਾਂਦਾ ਹੈ। ਕਹਿੰਦੇ ਬੰਦਾ ਨਾ ਜੇ ਭੈੜੇ ਖਿਆਲਾਂ ਦਾ ਹੋਵੇ, ਬੰਦੇ ਦੀ ਮੱਤ ਜਿਹੜੀ ਭੈੜੀ ਹੋਵੇ, ਉਹਨੂੰ ਪੰਜਾਬ ਦੇ ਵਿੱਚ ਕਹਿੰਦੇ ਬੜਾ ਨੰਗ ਬੰਦਾ ਹੈ, ਸਭ ਕੁਝ ਹੁੰਦਿਆਂ ਹੋਇਆ ਵੀ ਨੰਗ ਹੈ। ਗੁਰੂ ਸਾਹਿਬ ਕਹਿੰਦੇ ਭਾਈ ਰੰਗ ਰਤਾ ਨੱਚੇ ਨੰਗ, ਨਾਨਕ ਠੱਗਿਆ ਮੁੱਠਾ ਜਾਏ। ਕਹਿੰਦੇ ਠੱਗਿਆ ਜਾਂਦਾ, ਲੁੱਟਿਆ ਜਾਂਦਾ ਹੈ। ਬਿਨ ਨਾਵੈ ਪਤ ਗਿਆ ਗਵਾਏ, ਨਾਮ ਤੋਂ ਬਿਨਾਂ ਉਹ ਇੱਜ਼ਤ ਗਵਾ ਕੇ ਚਲੇ ਜਾਂਦਾ ਹੈ। ਮਹਲਾ ਪਹਿਲਾ, ਕਿਆ ਖਾਧੇ ਕਿਆ ਪੈਂਦੇ ਹੋਏ, ਜਾਂ ਮਨ ਨਾਹੀ ਸੱਚਾ ਸੋਏ। ਖਾਣ ਲੱਗਿਆਂ ਰੱਬ ਦਾ ਸ਼ੁਕਰ ਕਰਨਾ। ਖਾ ਤਾਂ ਗਰੀਬ ਬੰਦਾ ਵੀ ਲੈਂਦਾ, ਮੰਗ ਕੇ ਵੀ ਖਾ ਲੈਂਦਾ। ਕੀ ਹੋ ਗਿਆ, ਵੱਡੀ ਗੱਲ ਥੋੜ੍ਹੇ ਆ ਵੀ ਤੂੰ 36 ਪ੍ਰਕਾਰ ਦੇ ਭੋਜਨ ਖਾ ਰਿਹਾ। ਕਿਆ ਖਾਧੇ ਕਿਆ ਪਹਿੰਦੇ ਹੋਏ। ਗੁਰੂ ਸਾਹਿਬ ਕਹਿੰਦੇ ਭਾਈ ਇੰਨਾ ਲੋਕੀ ਖਾਂਦੇ ਆ, ਖਾਂਦਿਆਂ ਖਾਂਦਿਆਂ ਦੰਦ ਵੀ ਘਸ ਜਾਂਦੇ ਆ। ਬਾਣੀ ਵਿੱਚ ਪੜ੍ਹਦੇ ਆ ਨਾ, ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਪਹਿਣਦਿਆਂ ਸਭ ਅੰਗ। ਇੱਕ ਦਿਨ ਇੱਦਾਂ ਦਾ ਹੋ ਜਾਂਦਾ, ਕੱਪੜੇ ਲਟਕਣ ਲੱਗ ਜਾਂਦੇ ਸਰੀਰ ਤੇ, ਕੱਪੜੇ ਖੜਦੇ ਨਹੀਂ, ਸਰੀਰ ਘਸ ਜਾਂਦਾ ਹੈ, ਕਮਜ਼ੋਰ ਹੋ ਜਾਂਦਾ ਹੈ। ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਪਹਿਣਦਿਆਂ ਸਭ ਅੰਗ। ਨਾਲ ਕਹਿੰਦੇ ਧ੍ਰਿਗ ਤਿਨਾ ਕਾ ਜੀਵਿਆ ਜਿਨ ਸੱਚ ਨਾ ਲੱਗੋ ਰੰਗ। ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਦਾ ਰੰਗ ਨਹੀਂ ਲੱਗਾ ਨਾ, ਉਹਨਾਂ ਦਾ ਸੰਸਾਰ ਦੇ ਵਿੱਚ ਆਉਣਾ ਹੀ ਧਰਕਾਰ ਹੈ। ਕਿਆ ਖਾਧੇ, ਬੜਾ ਕੁਛ ਖਾਂਦੇ ਲੋਕ, ਖਾਂਦਿਆਂ ਖਾਂਦਿਆਂ ਮੂੰਹ ਇਕੱਠਾ। ਸਤਿਗੁਰ ਕੱਲ੍ਹ ਵੀ ਆਪਾਂ ਵਿਚਾਰ ਕੀਤੀ ਸੀ, ਕਹਿੰਦੇ ਬਾਬਾ ਹੋਰ ਖਾਣਾ ਖੁਸ਼ੀ ਖਵਾਰ, ਜਿਤ ਖਾਧੇ ਤਨ ਪੀੜੀਏ ਮਨ ਮੈਂ ਚਲੇ ਵਿਕਾਰ। ਹਾਂ, ਉਨਾ ਹੀ ਖਾਣਾ ਕਿੰਨਾ ਸਰੀਰ ਚੱਲ ਸਕੇ। ਕਈ ਲੋਕ ਖਾਣ ਵਾਸਤੇ ਜੀਂਦੇ ਆ, ਕਈ ਜੀਣ ਵਾਸਤੇ ਖਾਂਦੇ। ਲੋਕਾਂ ਦਾ ਪੂਰਾ ਇੱਕ ਇੱਕ ਹਫ਼ਤੇ ਦਾ ਮੀਨੂ ਬਣਿਆ ਹੁੰਦਾ, ਆਹ ਤਾਂ ਕੱਲ੍ਹ ਖਾਧਾ ਸੀ, ਆਹ ਤਾਂ ਕੱਲ੍ਹ ਖਾਧਾ ਸੀ। ਨਖਰੇ ਮਨੁੱਖਾਂ ਲੋਕਾਂ ਦੇ, ਪਰ ਉਹਦਾ ਸ਼ੁਕਰ ਨਹੀਂ ਕਰਦੇ। ਪਰਮੇਸ਼ਰ ਅਕਾਲ ਪੁਰਖ ਨੇ ਕਿੰਨਾ ਕੁਛ ਦਿੱਤਾ ਹੈ, ਉਹ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਦਾ ਸ਼ੁਕਰ ਕਰੀਏ ਕਿ ਸਤਿਗੁਰੂ ਮਹਾਰਾਜ ਕਹਿੰਦੇ ਜਹ ਪ੍ਰਸਾਦ ਛੱਤੀ ਅੰਮ੍ਰਿਤ ਖਾਏ, ਤਿਸ ਠਾਕੁਰ ਕੋ ਰਖ ਮਨ ਮਾਏ। ਕਿਆ ਖਾਧੇ ਕਿਆ ਪਹਿੰਦੇ ਹੋਏ। ਅੱਗੇ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ ਕਿ ਜਦੋਂ ਨਵਾਂ ਕੱਪੜਾ ਪਾਉਣਾ, ਰੱਬ ਦਾ ਸ਼ੁਕਰ ਕਰਨਾ ਤੇ ਬਜ਼ੁਰਗਾਂ ਦੇ ਪੈਰਾਂ ਨੂੰ ਲਾ ਕੇ ਪਾਉਣਾ। ਇੱਕ ਭਾਵਨਾ ਹੁੰਦੀ ਸੀ ਕਿ ਹਰੇਕ ਨੂੰ ਥੋੜ੍ਹੇ ਕੱਪੜੇ ਮਿਲਦੇ ਆ, ਹਰੇਕ ਦੇ ਉੱਪਰ ਪਰਮਾਤਮਾ ਸਾਨੂੰ ਕਿੰਨਾ ਕੁਛ ਦਿੰਦਾ ਹੈ। ਸਤਿਗੁਰੂ ਕਹਿੰਦੇ ਕਿਆ ਉਹ ਕੀ ਹੋ ਗਿਆ, ਕੱਪੜੇ ਤਾਂ ਕੋਈ ਮੰਗ ਕੇ ਵੀ ਪਾ ਲਏਗਾ, ਜੇ ਤੂੰ ਬਹੁਤ ਸੋਹਣੇ ਕੱਪੜੇ ਪਾਏ ਆ, ਕੋਈ ਵੱਡੀ ਗੱਲ ਨਹੀਂ ਹੈ। ਕਿਆ ਖਾਧੇ ਕਿਆ ਪਹਿੰਦੇ ਹੋਏ, ਗੱਲ ਤਾਂ ਸੀ ਜਾਂ ਮਨ ਨਾਹੀ ਸੱਚਾ ਸੋਏ, ਮਨ ਦੇ ਵਿੱਚ ਸੱਚਾ ਨਹੀਂ ਹੈ। ਕਿਆ ਮੇਵਾ ਕਿਆ ਘਿਓ ਗੁੜ ਮਿੱਠਾ, ਕਿਆ ਮੈਦਾ ਕਿਆ ਮਾਸ। ਕੀ ਹੋ ਗਿਆ, ਡਰਾਈ ਫਰੂਟ ਖਾ ਰਹੇ ਆ, ਘਿਓ ਖਾ ਰਹੇ ਆ, ਗੁੜ ਖਾ ਰਹੇ ਆ, ਮਿੱਠਾ ਖਾ ਰਹੇ ਆ, ਮੈਦੇ ਦੀਆਂ ਚੀਜ਼ਾਂ ਖਾ ਰਹੇ ਆ, ਮਾਸ ਖਾ ਰਹੇ ਆ। ਕਿਆ ਕੱਪੜ ਕਿਆ ਸੇਜ ਸੁਖਾਲੀ, ਵਧੀਆ ਤੋਂ ਵਧੀਆ ਵੰਨ ਸਵੰਨੇ ਕੱਪੜੇ ਪਾਉਂਦਾ ਹੈ, ਵਧੀਆ ਤੋਂ ਵਧੀਆ ਸੇਜਾਂ ਤੇ ਸੌਂਦਾ ਹੈ। ਕਿਆ ਕੱਪੜ ਕਿਆ ਸੇਜ ਸੁਖਾਲੀ, ਕੀਜੈ ਭੋਗ ਬਿਲਾਸ। ਇੱਕ ਬੜੀ ਸੋਹਣੀ ਛੋਟੀ ਜਿਹੀ ਕਹਾਣੀ ਹੈ। ਇੱਕ ਰਾਜਾ ਸੀ ਤੇ ਉਹਦਾ ਜਿਹੜਾ ਪਲੰਘ ਹੁੰਦਾ ਸੀ ਨਾ, ਉਹਦਾ ਬੈੱਡ, ਤੇ ਇੱਕ ਨੌਕਰਾਣੀ ਉਹਨੂੰ ਸਜਾਉਂਦੀ ਹੁੰਦੀ ਸੀ। ਰੋਜ਼ ਉਹਨੇ ਨਵਾਂ ਚਾਦਰ ਵਿਛਾਉਣੀ ਤੇ ਉੱਪਰ ਗੁਲਾਬ ਦੀਆਂ ਪੰਖੜੀਆਂ ਫੁੱਲਾਂ ਦੇ ਨਾਲ ਉਹ ਸੇਜ ਨੂੰ ਸਜਾ ਦੇਣਾ।
ਤੇ ਇੱਕ ਦਿਨ ਉਹਦੇ ਮਨ ਵਿੱਚ ਆਇਆ ਵੀ ਰਾਜਾ ਕਿੰਨੀ ਸੋਹਣੀ ਨੀਂਦ ਆਉਂਦੀ ਹੋਣੀ ਰਾਜੇ ਨੂੰ, ਵੀ ਜਦੋਂ ਰਾਜਾ ਇੱਥੇ ਸੌਂਦਾ ਹੋਏਗਾ ਫੁੱਲਾਂ ਦੇ ਉੱਪਰ, ਉਹਨੂੰ ਕਿੰਨੀ ਸੋਹਣੀ ਨੀਂਦ ਆਉਂਦੀ ਹੋਏਗੀ। ਉਸ ਨੌਕਰਾਣੀ ਨੇ ਅੱਜ ਸੋਚਿਆ ਕਿ ਅੱਜ ਮੈਂ ਕਿਉਂ ਨਾ ਪੈ ਕੇ ਦੇਖਾਂ। ਤੇ ਨੌਕਰਾਣੀ ਹਲੇ ਲੰਮੀ ਪਈ ਸੀ, ਉਧਰੋਂ ਰਾਜਾ ਆ ਗਿਆ। ਰਾਜੇ ਨੂੰ ਆ ਗਿਆ ਗੁੱਸਾ ਵੀ ਇਹ ਮੇਰੇ ਪਲੰਘ ਤੇ ਪਈ ਹੈ। ਉਹਨੇ ਸੋਟੀ ਚੁੱਕ ਲਈ, ਨੌਕਰਾਣੀ ਨੂੰ ਬਹੁਤ ਮਾਰਿਆ। ਹੁਣ ਮਾਰ ਖਾ ਰਹੀ ਹੈ, ਰੋ ਰਹੀ ਹੈ, ਪਰ ਨਾਲ ਹੱਸ ਵੀ ਰਹੀ ਹੈ। ਜਿੱਦਾਂ ਮਾਰ ਰਿਹਾ ਨਾ, ਜ਼ੋਰ ਜ਼ੋਰ ਦੀ ਰੋ ਰਹੀ, ਦਰਦ ਹੋ ਰਿਹਾ, ਪਰ ਨਾਲ ਹੱਸਦੀ ਵੀ ਪਈ ਹੈ। ਰਾਜੇ ਨੇ ਮਾਰਨਾ ਬੰਦ ਕਰਤਾ, ਕਹਿੰਦਾ ਮੈਨੂੰ ਗੱਲ ਦੱਸ ਵੀ ਤੂੰ ਰੋ ਤਾਂ ਇਸ ਕਰਕੇ ਰਹੀ ਹੈ ਮੈਂ ਤੈਨੂੰ ਮਾਰ ਰਿਹਾ, ਪਰ ਇਹ ਨਹੀਂ ਸਮਝ ਆ ਰਹੀ ਤੂੰ ਹੱਸਦੀ ਕਿਉਂ ਪਈ ਹੈ। ਕਹਿਣ ਲੱਗੀ ਰਾਜਨ ਮਾਫ ਕਰਨਾ, ਗੁਸਤਾਖੀ ਮੈਂ ਕੀਤੀ ਆ, ਪਰ ਮੈਂ ਰੋ ਇਸ ਕਰਕੇ ਰਹੀ ਆ ਕਿ ਮੈਨੂੰ ਮਾਰ ਪੈ ਰਹੀ ਹੈ, ਮੈਂ ਹੱਸ ਇਸ ਕਰਕੇ ਰਹੀ ਆ, ਮੈਂ ਤਾਂ ਸਿਰਫ 2 ਮਿੰਟ ਹੀ ਪਲੰਘ ਤੇ ਪਈ ਆ, ਜਿਹੜਾ 12-12 ਘੰਟੇ ਸੌਂਦਾ ਇੱਥੇ ਉਹਦੀ ਕੀ ਹਾਲ ਹੋਏਗੀ। ਫਿਰ ਮੈਂ ਤਾਂ 2 ਮਿੰਟ ਹੀ ਪਈ ਨਾ, ਮੇਰੀ ਇਹ ਹਾਲਤ ਹੋ ਗਈ, ਤੇ ਜਿਹੜਾ 12-12 ਘੰਟੇ ਰੋਜ਼ ਸੌਂਦਾ ਤੇ ਉਹਦੀ ਹਾਲਤ ਕੀ ਹੋਏਗੀ। ਗੁਰੂ ਸਾਹਿਬ ਕਹਿੰਦੇ ਵੱਡੀ ਗੱਲ ਨਹੀਂ ਹੈ। ਕਿਆ ਕੱਪੜ ਕਿਆ ਸੇਜ ਸੁਖਾਲੀ ਕੀਜੈ ਭੋਗ ਵਿਲਾਸ, ਕਿਆ ਲਸ਼ਕਰ ਬੜੀਆਂ ਫੌਜਾਂ ਰੱਖੀਆਂ, ਕਿਆ ਨੇਵ ਖਵਾਸੀ ਚੋਬਦਾਰ ਰੱਖੇ ਹੋਏ ਆ, ਚੌਰਬਦਾਰ ਰੱਖੇ ਹੋਏ ਆ, ਆਵੇ ਮਹਿਲੀ ਬਾਸ, ਮਹਿਲਾਂ ਦੇ ਵਿੱਚ ਵਾਸ ਕਰਦਾ ਹੈ। ਸਤਿਗੁਰੂ ਕਹਿੰਦੇ ਨਾਨਕ ਸੱਚੇ ਨਾਮ ਬਿਨ ਸਭੇ ਟੋਲ ਵਿਨਾਸ਼। ਟੋਲ ਕਹਿੰਦੇ ਪਦਾਰਥ, ਜਿੰਨੇ ਕਹਿੰਦੇ ਸਾਰੇ ਪਦਾਰਥ ਹੈ, ਨਾਮ ਤੋਂ ਬਿਨਾਂ ਸਭ ਕੁਝ ਹੀ ਨਾਸਵੰਤ ਹੈ। ਅੱਗੇ ਸਤਿਗੁਰੂ ਬਖਸ਼ਿਸ਼ ਕਰ ਰਹੇ ਆ ਪੌੜੀ ਦੇ ਵਿੱਚ, ਪਵੜੀ ਜਾਤੀ ਦੇ ਕਿਆ ਹੱਥ ਸੱਚ ਪਰਖੀਐ। ਇਹ ਜਾਤੀਵਾਦ ਜਿਹੜਾ ਸੀ ਨਾ, ਇਹਨੂੰ ਸਤਿਗੁਰੂ ਮਹਾਰਾਜ ਨੇ ਬਹੁਤ ਜ਼ੋਰ ਲਾ ਕੇ ਸਮਾਜ ਦੇ ਵਿੱਚੋਂ ਦੂਰ ਕਰਨ ਦਾ ਯਤਨ ਕੀਤਾ, ਪਰ ਬਦਕਿਸਮਤੀ ਸਾਡਾ ਦੁਖਾਂਤ, ਅਸੀਂ ਅੱਜ ਫਿਰ ਜਾਤੀਆਂ ਦੇ ਵਿੱਚ ਵੰਡ ਗਏ। ਗੁਰੂ ਸਾਹਿਬ ਨੇ ਜੇ ਕਿਹਾ ਨਾ ਸਾਧ ਸੰਗਤ ਜੀ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਤੇ ਗੁਰੂ ਸਾਹਿਬ ਨੇ ਕਰਕੇ ਦਿਖਾਇਆ, ਪ੍ਰੈਕਟੀਕਲ ਕਰਕੇ ਦਿਖਾਇਆ। ਸਤਿਗੁਰੂ ਭਾਈ ਲਾਲੋ ਜੀ ਦੇ ਘਰ ਜਾਂਦੇ ਆ। ਅੱਜ ਭਾਈ ਲਾਲੋ ਜੀ ਦਾ ਜਨਮ ਦਿਹਾੜਾ ਹੈ। ਭਾਈ ਲਾਲੋ ਜੀ ਦਾ 7 ਵਾਰੀ ਨਾਮ ਆਇਆ ਗੁਰੂ ਗ੍ਰੰਥ ਸਾਹਿਬ ਦੇ ਇੱਕ ਸ਼ਬਦ ਦੇ ਵਿੱਚ। ਜਿਹੜੀਆਂ ਗੱਲਾਂ ਆਉਣ ਵਾਲਾ ਜਿਹੜਾ ਸਮਾਂ ਸੀ ਉਹ ਭਾਈ ਲਾਲੋ ਜੀ ਦੇ ਨਾਲ ਸਾਂਝਾ ਕਰਦਾ ਹੈ।
ਗੁਰੂ ਪਾਤਸ਼ਾਹ ਨੇ ਕੀਤਾ। ਕਹਿੰਦੇ ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਬੇਲਾਲੋ। ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਬੇਲਾਲੋ। 7 ਵਾਰੀ ਆਖਿਆ। ਕਿੰਨਾ ਮਾਣ ਦਿੱਤਾ ਉਸ ਨੂੰ, ਕਿੰਨਾ ਸਤਿਕਾਰ ਦਿੱਤਾ। ਤੇ ਹੁਣ ਸਾਡੇ ਲੋਕਾਂ ਨੇ ਜਾਤੀਵਾਦ ਸੀ, ਕਹਿੰਦੇ ਜੀ ਉਹ ਤਾਂ ਤਰਖਾਣ ਸੀ, ਉਹ ਤਾਂ ਸਾਡਾ ਸੀ ਲਾਲੋ। ਭਗਤ ਧੰਨੇ ਦੀ ਗੱਲ ਕਰੋ, ਕਹਿੰਦੇ ਜੱਟ ਸੀ ਸਾਡਾ ਸੀ। ਚਮਾਰ ਕਹਿੰਦੇ ਰਵਿਦਾਸ ਸਾਡਾ ਸੀ। ਜਾਤੀ ਤਾਂ ਗੁਰੂ ਸਾਹਿਬ ਨੇ ਖਤਮ ਕੀਤੀ। ਕਹਿੰਦੇ ਜਾਤੀ ਦੇ ਕਿਆ ਹੱਥ ਸੱਚ ਪਰਖੀਏ, ਉੱਥੇ ਸੱਚੇ ਹੀ ਸੱਚ ਨਿਬੜੇ। ਚੁੰਨ ਵੱਖ ਕੱਢੇ ਜਜਮਾਲਿਆ, ਥਾਉ ਨਾ ਪਾਇਨ ਕੁੜਿਆਰ। ਮੂੰਹ ਕਾਲੇ ਦੋ ਜਗ ਚਾਲਿਆ, ਤੇਰੇ ਨਾਇ ਰਤੇ ਸੇ ਜਿਨ ਗਏ, ਹਾਰ ਗਏ ਸੇ ਠੱਗਣ ਵਾਲਿਆ, ਲਿਖ ਨਾਵੈ ਧਰਮ ਬਹਾਲਿਆ। ਗੁਰੂ ਸਾਹਿਬ ਕਹਿੰਦੇ ਅੱਗੇ ਜਾਤ ਨਾ ਜੋਰ ਹੈ, ਅੱਗੇ ਜੀਉ ਨਵੇ, ਜਿਨ ਕੀ ਲੇਖੈ ਪਤ ਪਵੈ ਚੰਗੇ ਸਹੀ ਕੇ। ਜਾਤੀ ਦੇ ਕਿਆ ਹੱਥ ਸੱਚ ਪਰਖੀਏ। ਮੇਰੀ ਜਾਤ ਵੱਡੀ ਹੈ, ਇਹਦੀ ਜਾਤ ਛੋਟੀ ਹੈ। ਗੁਰੂ ਸਾਹਿਬ ਕਹਿੰਦੇ ਜਾਣੋ ਜੋਤ ਨਾ ਪੁੱਛੋ ਜਾਤੀ, ਆਗੇ ਜਾਤ ਨਾ ਹੈ। ਜੋਤ ਪਹਿਚਾਣੋ। ਜੋਤਾਂ ਦੇ ਫਿਰ ਲੋਕਾਂ ਨੇ ਲਿਆ ਲਿਆ ਗੁਰਦੁਆਰੇ ਜਗਾਣੀਆਂ ਸ਼ੁਰੂ ਕਰਤੀਆਂ। ਜੋਤ ਤਾਂ ਤੁਹਾਡੇ ਅੰਦਰ ਸੀ। ਸਤਿਗੁਰੂ ਕਹਿੰਦੇ ਜਾਣੋ ਜੋਤ ਨਾ ਪੁੱਛੋ ਜਾਤੀ। ਪਹਿਲਾ ਹੀ ਸਵਾਲ ਹੁੰਦਾ ਤੁਸੀਂ ਕੌਣ ਹੁੰਦੇ? ਜੱਟ ਹੁੰਦੇ ਆ, ਤੁਸੀਂ ਭਾਪੇ ਹੁੰਦੇ ਆ, ਤੁਸੀਂ ਰੋੜੇ ਹੁੰਦੇ ਆ। ਇਹ ਸਾਡੇ ਵਿੱਚ ਅਸੀਂ ਅੰਮ੍ਰਿਤ ਛਕ ਕੇ ਵੀ ਆਪਣੀ ਜਾਤ ਪਾਤ ਨਹੀਂ ਛੱਡ ਸਕੇ। ਗੁਰੂ ਸਾਹਿਬ ਮਹਾਰਾਜ ਨੇ ਸਾਡੇ ਵਿੱਚੋਂ ਇਹ ਚੀਜ਼ਾਂ ਨੂੰ ਕੱਢਿਆ। ਅੱਜ ਗੁਰਦੁਆਰੇ ਬਣ ਗਏ। ਆਹ ਜੱਟਾਂ ਦਾ ਗੁਰਦੁਆਰਾ ਹੈ, ਇਹ ਚਮਾਰਾਂ ਦਾ ਗੁਰਦੁਆਰਾ ਹੈ। ਇੱਦਾਂ ਦੀ ਬਦਕਿਸਮਤੀ ਆ ਲੋਕਾਂ ਦੀ। ਪੰਜਾਬ ਚਲੇ ਜਾਓ, ਪਿੰਡਾਂ ਦੇ ਵਿੱਚ ਗੁਰਦੁਆਰੇ ਜਿਹੜੇ ਆ, ਜਿਹੜਾ ਨਾ ਉਹਨਾਂ ਦੀ ਜਾਤ ਦਾ ਗੁਰਦੁਆਰਾ, ਭਾਵੇਂ ਗੁਰਦੁਆਰਾ ਸਾਹਮਣੇ ਹੋਵੇ, ਉਹਨੂੰ ਛੱਡ ਕੇ ਦੂਸਰੇ ਗੁਰਦੁਆਰੇ ਜਾਣਗੇ ਵੀ ਸਾਡਾ ਨਹੀਂ ਹੈ। ਵੀ ਗੁਰੂ ਗ੍ਰੰਥ ਸਾਹਿਬ ਤਾਂ ਸਾਰਿਆਂ ਦਾ ਹੀ ਹੈ ਨਾ। ਸਤਿਗੁਰੂ ਨੇ ਐਡੀ ਵੱਡੀ ਕਿਰਪਾ ਕੀਤੀ। ਇੱਦਾਂ ਦੇ ਬਾਬੇ ਘੁੰਮਦੇ ਆ, ਬੜੀਆਂ ਵੀਡੀਓ ਆਉਂਦੀਆਂ ਉਹਨਾਂ ਦੀਆਂ। ਉਹਨਾਂ ਨੇ ਲਿਖ ਕੇ ਲਾਇਆ ਆ ਮਜ਼੍ਹਬੀ ਸਿੱਖਾਂ ਦੇ ਭਾਂਡੇ ਅਲੱਗ ਆ, ਲੰਗਰ ਦੇ ਵਿੱਚ ਵਿਤਕਰਾ ਹੁੰਦਾ ਹੈ। ਗੁਰੂ ਸਾਹਿਬ ਨੇ ਇਹ ਖਤਮ ਕੀਤਾ ਸੀ। ਪਹਿਲੇ ਪੰਗਤ ਪਾਛੇ ਸੰਗਤ। ਪੰਗਤ ਦਾ ਭਾਵ ਕੀ ਸੀ? ਵੀ ਜਾਤ ਪਾਤ ਖਤਮ ਹੋ ਜਾਏ। ਅਕਬਰ ਵੀ ਆਇਆ ਤਾਂ ਉਹਨੂੰ ਲਾਈਨ ਦੇ ਵਿੱਚ ਬਿਠਾਇਆ। ਸਰੋਵਰ ਇਸ ਕਰਕੇ ਬਣਾਏ। ਗੁਰੂ ਸਾਹਿਬ ਉਹਨਾਂ ਕਿਹਾ ਸੀ ਖੜੇ ਪਾਣੀ ਦੇ ਵਿੱਚ ਗੁਰੂ ਸਾਹਿਬ ਕੋਈ ਨਹੀਂ ਨਹਾਏਗਾ। ਬ੍ਰਾਹਮਣ ਕਹਿੰਦਾ ਸੀ ਚਲਦੇ ਪਾਣੀ 'ਚ ਨਹਾਉਣਾ ਚਾਹੀਦਾ ਵੀ ਕੋਈ ਪਿੱਛੇ ਸੂਦਰ ਨਹਾਉਂਦਾ ਹੋਵੇ ਤੇ ਸਾਡਾ ਤਾਂ ਜਨਮ ਭ੍ਰਿਸ਼ਟ ਹੋ ਜਾਏਗਾ। ਗੁਰੂ ਸਾਹਿਬ ਨੇ ਬੌਲੀ ਬਣਾਈ, ਬੌਲੀਆਂ ਤਿਆਰ ਕਰਾਈਆਂ। ਖੜਾ ਪਾਣੀ ਹੈ ਨਾ, ਸਰੋਵਰਾਂ ਦੇ ਵਿੱਚ ਵੀ ਪਾਣੀ ਖੜਾ ਹੈ। ਵੀ ਤੁਹਾਡੇ ਅੰਦਰੋਂ ਇਹ ਕੋਹੜ ਖਤਮ ਹੋ ਜਾਏ ਕਿ ਮੈਂ ਵੱਡਾ, ਇਹ ਛੋਟਾ ਹੈ। ਇਹ ਜਾਤ ਪਾਤ ਗੁਰੂ ਸਾਹਿਬ ਮਹਾਰਾਜ ਨੇ ਦੂਰ ਕੀਤੀ। ਸਤਿਗੁਰੂ ਕਹਿੰਦੇ ਜਾਤੀ ਦੇ ਕਿਆ ਹੱਥ ਸੱਚ ਪਰਖੀਏ, ਮੋਹਰਾ ਹੋਵੇ ਹੱਥ ਮਰੀਏ ਚੱਖੀਏ। ਮੋਹਰਾ ਕਹਿੰਦੇ ਆ ਜ਼ਹਿਰ ਨੂੰ। ਹੁਣ ਜ਼ਹਿਰ ਹੋਵੇ ਹੱਥ ਦੇ ਵਿੱਚ ਤੇ ਖਾਓਗੇ ਤਾਂ ਮਰੋਗੇ ਹੀ ਨਾ, ਹੋਰ ਕੀ ਹੋਏਗਾ। ਤੇ ਜੇ ਹੁਣ ਗੱਲ ਮੰਨਣੀ ਨਹੀਂ ਰੱਬ ਦੀ, ਸਤਿਗੁਰੂ ਦੀ ਗੱਲ ਨਹੀਂ ਮੰਨਣੀ, ਤੇ ਹਾਲਤ ਤਾਂ ਗੁਰੂ ਸਾਹਿਬ ਕਹਿੰਦੇ ਇਹ ਹੋਣੀ ਹੈ ਨਾ, ਮੋਹਰਾ ਹੋਵੇ ਹੱਥ ਮਰੀਏ ਚੱਖੀਏ, ਜਿਸ ਕੀ ਸੱਚੇ ਕੀ ਸਰਕਾਰ, ਸੱਚੇ ਕੀ ਸਰਕਾਰ ਜੁਗ ਜੁਗ ਜਾਣੀ। ਇਹ ਸਰਕਾਰ, ਇਹ ਸਾਰਾ ਕੁਛ ਕੁਦਰਤ ਪਰਮੇਸ਼ਰ ਅਕਾਲ ਪੁਰਖ ਦੀ ਹੈ, ਵਾਹਿਗੁਰੂ ਦੀ ਹੈ। ਹੁਕਮ ਮੰਨੇ ਸਿਰਦਾਰ ਦਰ ਦੀਵਾਣੀਏ, ਉਹਦਾ ਹੁਕਮ, ਉਹ ਪਰਮੇਸ਼ਰ ਹੈ, ਸਭ ਤੋਂ ਵੱਡਾ ਹੈ। ਫਰਮਾਣੀ ਹੈ ਕਾਰ ਖਸਮ ਬਿਠਾਇਆ, ਇਹ ਸਾਰਾ ਕੁਝ ਉਹਦੇ ਫਰਮਾਨ ਦੇ ਨਾਲ, ਹੁਕਮ ਦੇ ਨਾਲ ਇਹ ਕਾਰ ਜਿੰਨੀ ਹੋ ਰਹੀ ਹੈ, ਜੋ ਕੁਛ ਕੀਤਾ ਉਹਨੇ ਭੇਜਿਆ। ਫਰਮਾਣੀ ਹੈ ਕਾਰ ਖਸਮ ਪਠਾਇਆ, ਤਬਲ ਬਾਜ ਵਿਚਾਰ ਸ਼ਬਦ ਸੁਣਾਇਆ। ਉਹ ਤਬਲਬਾਜ ਹੈ ਮੇਰਾ ਗੁਰੂ, ਨਗਾਰਚੀ ਹੈ। ਉਹ ਜਿਹੜੇ ਹੋਕਾ ਦਿੰਦੇ ਸੀ ਨਾ ਪੁਰਾਣੇ ਸਮਿਆਂ ਦੇ ਵਿੱਚ, ਨਗਾਰਾ ਵਜਾ ਕੇ, ਢੋਲ ਵਜਾ ਕੇ, ਗੁਰੂ ਢੋਲ ਵਜਾ ਰਿਹਾ, ਗੁਰੂ ਤਬਲਾ ਵਜਾ ਰਿਹਾ, ਸੁਣਾ ਰਿਹਾ ਲੋਕਾਂ ਨੂੰ ਜਾਗੋ। ਤਬਲਬਾਜ ਵਿਚਾਰ ਕੀ ਸੁਣਾਇਆ, ਸ਼ਬਦ ਸੁਣਾਇਆ, ਲੋਕਾਂ ਨੂੰ ਪਰਮੇਸ਼ਰ ਦੇ ਸ਼ਬਦ ਨਾਲ ਜੋੜ ਰਿਹਾ। ਫਿਰ ਜਿਨ੍ਹਾਂ ਨੇ ਸੁਣ ਲਿਆ ਨਾ, ਤੁਹਾਡੇ ਵਰਗੇ ਭਾਗਾਂ ਵਾਲਿਆਂ ਨੇ, ਕਹਿੰਦੇ ਇੱਕ ਹੋਏ ਅਸਵਾਰ, ਇੱਕ ਨਾ ਸਾਖਤੀ, ਚੜ੍ਹ ਗਏ, ਚੱਲਣਾ ਸ਼ੁਰੂ ਕਰ ਦਿੱਤਾ, ਕਈਆਂ ਨੇ ਤਿਆਰੀ ਕਰ ਲਈ। ਇੱਕ ਹੋਏ ਅਸਵਾਰ, ਇੱਕ ਨਾ ਸਾਖਤੀ, ਇੱਕ ਚੱਲਣ ਵਾਸਤੇ ਤਿਆਰ ਹੋ ਗਏ। ਇੱਕ ਬੰਧੇ ਭਾਰ, ਇੱਕ ਨਾ ਤਾਖਤੀ। ਇਹ ਕਈਆਂ ਨੇ ਭਾਰ ਬੰਨ੍ਹ ਲਿਆ ਵੀ ਚਲੋ ਹੁਣ ਤਿਆਰੀ ਕਰ ਲਈਏ, ਬੈਗ ਤਿਆਰ ਕਰ ਲਏ, ਜਾਣਾ ਹੀ ਹੈ, ਰੱਬ ਦੇ ਮਾਰਗ ਤੇ ਤੁਰਨਾ ਹੀ ਹੈ। ਇੱਕ ਨੀ ਬੱਧੇ ਭਾਰ, ਇੱਕ ਨਾ ਤਾਖਤੀ। ਤਾਖਤੀ ਮਤਲਬ ਦੌੜ ਦੌੜ ਕੇ ਰਲਣਾ ਸ਼ੁਰੂ ਕੀਤਾ ਵੀ ਆਪਾਂ ਵੀ ਚੱਲੀਏ, ਆਪਾਂ ਵੀ ਅੰਮ੍ਰਿਤ ਵੇਲੇ ਉੱਠੀਏ, ਨਿਤਨੇਮ ਕਰੀਏ, ਸੰਗਤ ਕਰੀਏ। ਤੇ ਜਦੋਂ ਗੁਰੂ ਦੇ ਹੋਕੇ ਨੂੰ ਸੁਣਾਂਗੇ, ਗੁਰੂ ਦੀ ਪੁਕਾਰ ਨੂੰ ਸੁਣਾਂਗੇ, ਜੋ ਗੁਰੂ ਸਤਿਗੁਰੂ ਕਹਿੰਦਾ, ਦੁਨੀਆ ਨੇ ਪੁਕਾਰ ਕੀਤੀ, ਗੁਰੂ ਪਾਤਸ਼ਾਹ ਆਏ। ਭਾਈ ਗੁਰਦਾਸ ਜੀ ਕਹਿੰਦੇ ਦੁਨੀਆ ਨੇ ਜਦੋਂ ਪੁਕਾਰ ਕੀਤੀ, ਸੁਣੀ ਪੁਕਾਰ ਦਾਤਾਰ ਪ੍ਰਭ ਗੁਰ ਨਾਨਕ ਜਗ ਮਾਹੇ ਪਠਾਇਆ। ਗੁਰੂ ਸਾਹਿਬ ਪਰਮੇਸ਼ਰ ਸੰਸਾਰ ਦੇ ਵਿੱਚ ਆਏ, ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ। ਜਦੋਂ ਗੁਰੂ ਬੁਲਾ ਰਿਹਾ, ਗੁਰੂ ਪੁਕਾਰ ਕਰਦਾ, ਹੁਣ ਕਈ ਨਾ ਕਹੋ ਨਾ ਗੁਰਦੁਆਰੇ ਆਇਆ ਕਰੋ, ਲਓ ਜੀ ਵਾਹਿਗੁਰੂ ਜੀ ਦਾ ਹੁਕਮ ਨਹੀਂ ਹੈ, ਵਾਹਿਗੁਰੂ ਦੀ ਸਾਡੇ ਥੋੜ੍ਹੀ ਕਿਰਪਾ ਹੈ, ਤੇ ਗੁਰੂ ਤਾਂ ਰੋਜ਼ ਬੁਲਾ ਰਿਹਾ। ਕਹਿੰਦੇ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਗੁਰੂ ਤਾਂ ਬੁਲਾ ਰਿਹਾ, ਆਏ ਮਿਲ ਗੁਰ ਸਿੱਖ, ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ। ਜਦੋਂ ਉਹਦੇ ਨਾਲ ਜੁੜਾਂਗੇ ਤੇ ਸਾਨੂੰ ਆਤਮਿਕ ਜੀਵਨ ਮਿਲੇਗਾ। ਸਤਿਗੁਰੂ ਕਹਿੰਦੇ ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੇ ਕੋਈ। ਗੁਰੂ ਮਹਾਰਾਜ ਕਿਰਪਾ ਕਰਨ। ਸਮੇਂ ਦੀ ਸਮਾਪਤੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।